ਛੱਡ ਆਂਦਾ ਰੋਡੇ ਨੂੰ?
ਹਾਂ ਯਾਰ, ਛੱਡ ਆਂਦਾ। ਬਹੁਤ ਤੰਗ ਕੀਤਾ ਉਹਨੇ ਮੈਨੂੰ।
ਜੇ ਚਾਰ ਦਿਨ ਮੈਨੂੰ ਛੱਡ ਆਉਣਾ ਸੀ, ਫੇਰ ਕੀ ਹੁੰਦਾ ਸੀਗਾ, ਹੈਂ?
ਓਏ ਇੱਥੇ ਇਹ ਭੁੱਖਾ ਮਰੂਗਾ, ਇਹਨੂੰ ਕੌਣ ਟੁਕੜੇ ਦੇਊ? ਓਏ ਇਹਦਾ ਖਿਆਲ ਰੱਖਿਆ ਕਰ, ਇਹ ਬਹੁਤ ਪੁੱਠਾ ਸਿੱਧਾ ਕਰਨ ਨੂੰ ਫਿਰਦਾ। ਕਿਤੇ ਕੋਈ ਪੁੱਠਾ ਕੰਮ ਨਾ ਕਰ ਦੇ। 4 ਕਿੱਲੇ ਆਉਂਦੀ ਝੋਟੇ ਦੇ ਸਿਰ ਵਰਗੀ, ਕਿਸੇ ਨੂੰ ਲੈ ਨਾ ਆਵੇ। ਇਹਦਾ ਧਿਆਨ ਰੱਖ, ਇਹਨੂੰ ਰੋਟੀ ਪਾਣੀ ਦੇ।
ਕੋਈ ਗੱਲ ਨਹੀਂ, ਕਿਧਰੇ ਨਹੀਂ ਜਾਂਦਾ ਇਹ, ਰੋਟੀ ਟੁੱਕ ਦੇਈ ਤਾਂ ਜਾਂਦੀ ਆ, ਹੋਰ ਕੀ ਕਰਾਂ ਮੈਂ ਇਹਦਾ? ਦੋ ਟਾਈਮ ਦੀਆਂ ਰੋਟੀਆਂ ਮਿਲਦੀਆਂ, ਹੋਰ ਉਹਨੂੰ ਚੌਰੇ ਨੂੰ ਕੀ ਚਾਹੀਦਾ ਵਾ? ਕੁਛ ਨਹੀਂ ਪੁੱਠਾ ਕਾਰਾ ਕਰਦਾ, ਇਸ ਉਮਰ ਚ ਆ ਕੇ ਕਰੂਗਾ ਇਹ?
ਉਮਰ ਅਮਰ ਦਾ ਕੋਈ ਹਿਸਾਬ ਕਿਤਾਬ ਨਹੀਂ, ਇਹਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਇਹ ਕੋਈ ਚੰਨ ਚਾੜ੍ਹਨ ਨੂੰ ਫਿਰਦਾ।
ਕੋਈ ਚੰਦ ਨਹੀਂ ਚਾੜ੍ਹਦਾ, ਮੈਨੂੰ ਸਾਰਾ ਪਤਾ ਵਾ। ਚੌਰਿਆਂ ਵਾਂਗੂ ਇੱਧਰ ਉੱਧਰ ਤੁਰਿਆ ਫਿਰਦਾ, ਹੁਣ ਕੀ ਕੌਣ ਤੀਵੀਂ ਦੇ ਦੂਗਾ ਇਹਨੂੰ ਹੁਣ?
ਭੈਣ ਤੇਰੇ ਦੀ ਨਿਆਂ ਹੀ ਨਹੀਂ ਦਿੰਦੀ। ਕਰਨਾ ਹੀ ਪਊ ਕੁਛ ਨਾ ਕੁਛ ਹੀਲਾ ਵਸੀਲਾ ਆਪਾਂ ਨੂੰ। ਬਚਿੱਤਰ ਸਿਆਂ। ਉਹ ਖੜਾ ਭੈਣ ਚੋਦ ਚੌਰਾ ਉਹਦੇ ਕੋਲੇ ਪਿਆ। ਚੌਰਾ ਮੇਰੇ ਕੋਲੇ ਹੋਇਆ। ਮੈਂ ਵੀ ਖੇਤ ਕੋਈ ਕੰਮ ਕਰ ਲਾਂ। ਉਹ ਪਾਣੀ ਪੂਣੀ ਦੇ ਦਿਓ ਮੈਨੂੰ ਪੀਣ ਨੂੰ।
ਪਾਣੀ ਦਾ ਗਲਾਸ ਦੇ ਯਾਰ ਇਹਨੂੰ।
ਪਾਣੀ ਨੂੰ ਕੀ ਐ ਇਹਨੂੰ? ਇਹ ਕਿਹੜਾ ਹਲ ਵਾਹ ਕੇ ਆਇਆ ਵਾ? ਆਇਆ ਤਾਂ ਤਾਸ਼ ਕੁੱਟਦਾ ਚੌਰਾ ਹੈ।
ਉਹ ਕਹਿੰਦੀ ਪਾਣੀ ਨੂੰ ਕੀ ਐ? ਕਹਿੰਦੀ ਮੈਂ ਵੀ ਪਿਆਉਂਗਾ ਪਾਣੀ ਤੁਹਾਨੂੰ ਠੰਡਾ ਕਰਕੇ। ਦੱਸੂਗਾ ਤੁਹਾਨੂੰ। ਉਹ ਭਾਗੂ, ਉਹ ਆ ਟੀਵੀ ਆ ਚਲਾ ਦੇ ਯਾਰ, 10 ਮਿੰਟ ਵੇਖ ਲਈਏ ਕੋਈ ਖਬਰ ਖਬਰ। ਆ ਪਿਆ ਰਿਮੋਟ ਜਿਹਾ, ਆਪਾਂ ਹੀ ਚਲਾ ਲੈਂਦੇ ਆ। ਇੰਦਰਾ ਇਹ ਵੀ ਨਹੀਂ ਚੱਲਦਾ ਗਾ ਹੁਣ। ਪਤਾ ਨੀ ਕੀ ਹੋਇਆ ਇਹਨੂੰ। ਉਹ ਭਾਗੂ, ਲਵਾ ਨਹੀਂ ਚਲਾ, ਖੜਾ ਉਹਦੇ ਕੋਲੇ, ਘੜੋਲੀ ਦੇ ਨਾਲ ਰੱਬ ਦੇ ਕੋਲੇ। ਖੜਾ ਉਹ ਰੰਨ ਦੇ ਕੋਲੇ ਹੋਇਆ, ਘੜੋਲੀ ਦੇ ਨਾਲ ਲੱਗਿਆ। ਭੈਣਾ, ਮੇਰਾ ਤਾਂ ਖਿਆਲ ਵੀ ਨਹੀਂ ਰੱਖਦੇ ਭੋਰਾ ਵੀ। ਤੇ ਮੈਂ ਵੀ ਬੰਦਾ ਹਾਂ, ਭੈਣ 4 ਕਿੱਲਿਆਂ ਦਾ ਮਾਲਕ ਹਾਂ, 4 ਕਿੱਲਿਆਂ ਦਾ। ਫੱਟੇ ਚੱਕ ਦੂੰ ਤੁਹਾਡੇ ਜਿੱਦੇ ਵਿਆਹ ਕਰਾ ਲਿਆ। ਉਹ ਵੀ ਕਰੂੰਗਾ ਗੱਲ ਮੈਂ, ਬਿਨਾਂ ਭਾਲਦਾ ਕੋਈ ਪਚੋਲਾ ਪਚਾਲਾ। ਬਣਾਉਣੇ ਆ ਸਕੀਮ।
ਆ ਲੈ ਪਾਣੀ।
ਕਿਵੇਂ ਆ ਫਿਰ? ਪਾਣੀ ਕੌੜਾ ਕਿ ਮਿੱਠਾ?
ਆਪ ਹੀ ਵੇਖ ਲੈ ਮਿੱਠਾ ਕਿ ਕੌੜਾ, ਪਾਣੀ ਲਿਆ ਤਾਂ ਇੰਨਾ ਹੀ ਬਹੁਤ ਆ।
ਇਹਨੂੰ ਘੁੱਟ ਭਰ ਕੇ ਮਿੱਠਾ ਹੀ ਕਰ ਦੇ ਥੋੜਾ ਜਿਹਾ।
ਤੂੰ ਹੀ ਵੇਖ ਲੈ ਚੌਰਿਆ, ਮਿੱਠਾ ਕਿ ਕੌੜਾ।
ਵੇਖ ਲੈ, ਤੂੰ ਮੇਰੇ ਨਾਲ ਵਿਗੜੀ ਜਾਨੀ ਐ। ਤੂੰ ਟਿਕਾਣੇ ਵਾਲੇ ਥਾਂ ਤੇ ਆ ਜਾ। ਮੈਂ ਤੈਨੂੰ ਦੱਸਿਆ, ਮੰਨ ਜਾ ਤੇ ਨਹੀਂ ਵੇਖ ਲੈ ਪਛਤਾਏਂਗੀ।
ਮੈਂ ਕੋਈ ਨਹੀਂ ਪਛਤਾਉਂਦੀ।
ਪਾਣੀ ਮਿੱਠਾ ਕਰ ਦੇ।
ਇਦੂੰ ਅੱਗੇ ਨਾ ਵਧ, ਚੁੱਪ ਕਰਕੇ ਪਾਣੀ ਪੀ ਲਾ।
ਮੰਨ ਜਾ, ਮੰਨ ਜਾ। ਇਹ ਮੰਨਦੀ ਨਹੀਂ। ਮੰਨ ਜੇ ਭੈਣ ਦੀ, ਮੰਨੂ ਕਿਹੜੇ ਤਰੀਕੇ ਨਾਲ? ਬੜਾ ਬੁਰਾ ਹਾਲ ਆ। ਓਨੀ ਕਰਦੇ ਆ, ਕਿਸੇ ਬਾਬੇ ਬੁੱਬੇ ਕੋਲੇ ਜਾਂਦੇ ਆ ਜਾਂ ਕੋਈ ਕਰਦੇ ਆ, ਲਾਉਣੇ ਆ ਸਕੀਮ, ਇਹਨੂੰ ਤਾਂ ਬਣਾ ਕੇ ਛੱਡੂ। ਵਿਆਹ ਤਾਂ ਨਹੀਂ ਮੈਂ ਕਰਾਉਂਦਾ ਹਜੇ, ਬਣਾਉਣਾ ਤਾਂ ਤੈਨੂੰ ਹੈਗਾ ਮੈਂ। ਚਲੋ ਵੇਖੀ ਜਾਊ। ਪਾਣੀ ਦਾ ਤਾਂ ਬਹਾਨਾ ਹੀ ਸੀ, ਪਾਣੀ ਤਾਂ ਮੈਂ ਪੀ ਕੇ ਆਇਆ ਸੀ। ਇੱਥੇ ਰੱਖ ਦੇ।
ਮੇਰੀ ਗੱਲ ਸੁਣ ਲਾ।
ਉਹ ਕੀ ਗੱਲ ਹੋ ਗਈ?
ਆਵਦੇ ਭਰਾ ਨੂੰ ਸਮਝਾ ਲਾ, ਉਹਦੇ ਇਰਾਦੇ ਮੈਨੂੰ ਕੁਛ ਠੀਕ ਨਹੀਂ ਲੱਗਦੇ, ਉਹ ਅੱਗੇ ਵਧੀ ਜਾਂਦਾ।
ਉਹ ਕੀ ਕਹਿਤਾ ਤੈਨੂੰ ਹੈ ਜਾਉਣੇ?
ਕਹਿਤਾ, ਬਥੇਰਾ ਕੁਛ ਕਹਿਤਾ, ਚੌਰੇ ਨੂੰ ਸਮਝਾ ਲਾ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ।
ਕਰ ਲੈ ਜਾ ਕੇ।
ਵੀ ਕੰਜਰ ਤੇ ਰੋਟੀ ਨਹੀਂ ਖਾਧੀ ਜਾਂਦੀ, ਕਰਦਾ ਇਹਦੇ ਨਾਲ ਵੀ ਗੱਲ। ਉਹਨੂੰ ਕਿਉਂ ਛੇੜਿਆ ਯਾਰ ਭੁੰਡਾਂ ਦੇ ਖੱਖਰ ਨੂੰ? ਕੀ ਕਿਹਾ ਤੂੰ ਉਹਨੂੰ?
ਉਹਨੂੰ ਮੈਂ ਕੀ ਕਿਹਾ ਯਾਰ, ਉਦੋਂ ਮੈਂ ਤਾਂ ਯਾਰ ਪਾਣੀ ਮੰਗਿਆ ਸੀ ਫਿਲਟਰ ਵਾਲਾ, ਉਹਨੇ ਚੱਕ ਕੇ ਤੌੜੇ ਵਾਲਾ ਫੜਾਤਾ ਤੇ ਮੈਂ ਨਹੀਂ ਪੀਤਾ ਯਾਰ।
ਉਹ ਪਤਾ ਮੈਨੂੰ ਤੂੰ ਕਿਹੜਾ ਪਾਣੀ ਮੰਗਦਾ। ਉਹ ਫਿਲਟਰ ਦਾ ਪਾਣੀ ਲਿਆ ਦੇ ਯਾਰ ਇਹਨੂੰ, ਫੇਰ ਇਹਦੇ ਨਾਲ ਮੈਂ ਕਰਦਾ ਗੱਲ।
ਹਾਂ, ਉਹਨੂੰ ਕਹ ਪਾਣੀ ਪੂਣੀ ਦੇ, ਫੜਾ ਕੇ ਜਾਊਗੀ। ਆ ਚਲਾ।
ਉਹ ਗੇਜੋ, ਉਹ ਫਿਲਟਰ ਦਾ ਪਾਣੀ ਲਿਆ ਯਾਰ, ਡੰਮ ਮੱਥਾ ਇਹਦਾ।
ਉਹ ਆਪਦਾ ਧਾਰ ਚਲਾ ਦੇ ਬਾਪੂ ਆਪਣਾ।
ਉਹ ਚਲਾਉਣਾ, ਚਲਾਉਣਾ, ਖੜ ਜਾ, ਕਾਹਲਾ ਕਿਉਂ ਪਿਆ ਵਿਆ? ਚਲਾਉਣਾ ਮੈਂ।
ਉਹ ਖਬਰ ਖਬਰ ਵੇਖ ਲਾਂਗੇ ਕੋਈ।
ਉਹ ਤੂੰ ਸਾਰੀ ਦਿਹਾੜੀ ਖਬਰਾਂ ਹੀ ਸੁਣਦਾ ਰਹਿਣਾ, ਹੋਰ ਤੇਰੇ ਕੋਲੇ ਕੰਮ ਵੀ ਕੀ ਆ? ਉਹ ਅੱਡੇ ਤੇ ਸਾਰੀਆਂ ਖਬਰਾਂ ਹੀ ਚੱਲਦੀਆਂ।
ਉਹ ਉੱਥੇ 10 ਮਿੰਟ ਟਾਈਮ ਪਾਸ ਕਰਾਈਦਾ, ਹੋਰ ਮੈਂ ਉੱਥੇ ਕੀ ਕਰਨ ਜਾਣਾ?
ਉਹ ਤੁਸੀਂ ਪੰਜ ਸੱਤ ਉਹਦੇ ਕੰਜਰ ਇਕੱਠੇ ਹੋਏ ਆ, ਤੁਸੀਂ ਕੋਈ ਚੱਜ ਦਾ ਕੰਮ ਨਹੀਂ ਕਰਦੇ। ਉਹ ਤੇਰੀ ਚਿੱਟੀ ਦਾੜ੍ਹੀ ਆ, ਉਹ ਤੂੰ ਸ਼ਰਮ ਮੰਨ, ਕਿਹੋ ਜਿਹੀਆਂ ਗੱਲਾਂ ਕਰਦਾ ਫਿਰਦਾ।
ਉਹ ਨਹੀਂ, ਮੈਂ ਕੋਈ ਗੱਲ ਕਰਦਾਗਾ।
ਗੱਲ ਕਿਉਂ ਨਹੀਂ ਕਰਦਾ? ਲੋਕ ਮੈਨੂੰ ਦੱਸਦੇ ਆ। ਉਹ ਹੁਣ ਤੂੰ ਜਿਹੜਾ ਕੁਛ ਕਰਨ ਨੂੰ ਫਿਰਦਾ, ਸਾਨੂੰ ਪਤਾ।
ਉਹ ਮੈਂ ਕੁਛ ਨਹੀਂ ਕਰਦਾਗਾ। ਉਹ ਕੱਖ ਹੋਏ ਪਏ ਆ ਝੋਨੇ ਚ ਇੰਨੇ ਇੰਨੇ, ਤੂੰ ਤਾਂ ਕੱਢ ਲਾ ਜਾ ਕੇ।
ਉਹ ਜਾਨਾ ਕੱਢਦਾ, ਉਹ ਵੀ ਜੇ ਕੰਜਰ ਘਰੋਂ ਕੰਜਰਾ ਨਿਕਲੂ ਤਾਂ ਹੀ ਉੱਥੇ ਜਾਊਂ, ਘਰੇ ਥੋੜਾ ਕਰੀਆ।
ਘਰੇ
ਤੂੰ ਹੀ ਕੋਈ ਪਸ਼ੂਆਂ ਨੂੰ ਪੱਠੇ ਪਾ ਦਿਆ ਕਰ, ਉਹ ਕੰਜਰ ਦਾ ਸੀਰ ਹੀ ਨਹੀਂ ਆਉਂਦਾ, ਮੈਂ ਇਕੱਲਾ ਕਿੱਥੇ ਕਿੱਥੇ ਹੋਵਾਂ।
ਪੱਠੇ ਪਾ ਦਿਆ ਕਰ। ਪੱਠੇ ਮੈਥੋਂ ਕਿੱਥੇ ਪੈਂਦੇ ਆ? ਮੇਰੀ ਭੈਣ ਦੀ ਇੱਧਰਲੀ ਲੱਤ ਵੀ ਦੁਖਦੀ ਐ, ਇੱਧਰਲੀ ਵੀ ਦੁਖਦੀ ਐ, ਗੋਡੇ ਦੁਖੀ ਜਾਂਦੇ ਆ, ਮੈਂ ਪੱਠੇ ਕਿੱਥੋਂ ਪਾ ਦਿਆਂ?
ਫੇਰੇ ਬੰਨਣ ਨੂੰ ਤਾਂ ਤੂੰ ਤਿਆਰ ਹੋਇਆ ਬੈਠਾ, ਸਰਵਾਲਾ ਭਾਲਦਾ, ਹਲੇ ਤੇਰੀਆਂ ਲੱਤਾਂ ਦੁਖਦੀਆਂ।
ਤੇਰੇ ਜਿੱਦੇ ਬੰਨੇ ਨਾ, ਦੁਨੀਆ ਵੇਖੂਗੀ ਦੁਨੀਆ।
ਆ ਬੁੱਢੇ ਵੇਲੇ ਹੁਣ ਕੀ ਕਰਨ ਨੂੰ ਫਿਰਦਾ ਤੂੰ?
ਮੈਂ ਬੰਨਣ ਨੂੰ ਫਿਰਦਾ ਸੇਰੇ, ਮੈਥੋਂ ਨਹੀਂ ਪੱਠੇ ਪੁੱਠੇ ਪੈਂਦੇ ਗੇ। ਮੈਂ ਤਾਂ ਆਪਦਾ ਬਈ ਐਸ਼ੀ ਕਰਨੀ ਆ, 4 ਕਿੱਲੇ ਦਿੱਤੇ ਤੈਨੂੰ।
ਸਾਰੀ ਜ਼ਿੰਦਗੀ ਐਸ਼ੀ ਕੀਤੀ ਆ, ਤੂੰ ਕੀਤਾ ਵੀ ਕੀ ਆ?
ਤੈਨੂੰ 4 ਕਿੱਲੇ ਦਿੱਤੇ, 4 ਕਿੱਲੇ। ਵੇਖ ਲਾ ਮੇਰੇ ਨਾਂ ਹੈ। ਆਵੇ ਰੰਨ ਦੇ ਮਗਰ ਲੱਗਦਾ ਤੂੰ।
ਉਹ ਮੈਂ ਨਹੀਂ ਮਗਰ
ਕੰਮ ਕਰ ਲਿਆ ਕਰ ਕੰਮ।
ਉਹ ਮੈਂ ਨਹੀਂ ਮਗਰ ਲੱਗਦਾ ਉਹਦੇ, ਉਹ ਮੈਂ ਤਾਂ ਤੇਰਾ ਹੀ ਸੋਚਦਾ।
ਉਹਨੇ ਤੈਨੂੰ ਉਂਗਲ ਲਾਈ ਤੇ ਤੂੰ ਇੱਧਰ ਨੂੰ ਭੱਜਿਆ।
ਉਹ ਮੈਂ ਤਾਂ ਤੈਨੂੰ ਪੁੱਛਣਾ ਵੀ ਤੂੰ ਕੀ ਕਿਹਾ ਉਹਨੂੰ?
ਉਦੋਂ ਮੈਂ ਤਾਂ ਯਾਰ ਪਾਣੀ ਮੰਗਿਆ ਸੀ ਫਿਲਟਰ ਵਾਲਾ।
ਉਹ ਪਤਾ ਮੈਨੂੰ ਤੂੰ ਕਿਹੜਾ ਪਾਣੀ ਮੰਗਦਾ। ਉਹ ਤੂੰ ਤਾਂ ਵਿਹਲਾ ਕੰਜਰਾ ਯਾਰ, ਮੈਂ ਤਾਂ ਪੱਠੇ ਕੁਤਰਦਾ।
ਕੁਤਰ ਲਾ, ਕੁਤਰ ਲਾ ਪੱਠੇ, ਵੱਡਾ ਆਇਆ ਪੱਠੇ। ਆ ਮੈਂ ਤਾਂ ਪਾਣੀ ਪੀਣਾ ਪਹਿਲਾਂ ਪਾਣੀ, ਫੇਰ ਕੁਤਰੂੰਗਾ ਪੱਠੇ। ਠੰਡਾ ਤੱਤਾ ਗੱਲ ਬਣੂਗੀ ਤਾਂ ਫੇਰ ਹੀ ਆ। ਭੈਣ ਨਹੀਂ ਕਿਤੇ ਆਪਦੀ ਨਾ ਲਿਆਉਣੀ ਪੈ ਜੇ।
ਇਹਨੇ ਕੰਜਰ ਨੇ ਕੀ ਕਰਨਾ, ਮੰਜਾ ਤੋੜਦਾ ਜਾਂ ਤਾਸ ਕੁੱਟਣ ਦਾ, ਹੋਵੇ ਇਹਦੇ ਕੋਲੇ ਕੀ ਕੰਮ। ਉਹ ਬਾਕੀ ਫੇਰ ਕੁਤਰ ਲਾਂਗੇ ਯਾਰ। ਕਾ ਤੋੜ ਕੇ ਵੀ ਦੂਹਰਾ ਨਹੀਂ ਕਰਦਾ ਯਾਰ। ਚਾਰ ਬੰਦੇ ਖੇਤ ਆ, ਇਹ ਅੰਦਰ ਪਿਆ ਰਹਿੰਦਾ ਜਾਂ ਤਾਸ ਕੁੱਟਿਆ ਆਉਂਦਾ।
ਉਹ ਕਿਵੇਂ ਆ ਭਗਵਾਨੇ? ਚਾਹ ਚੂਹ ਈ ਬਣਾ ਲਾ ਯਾਰ, ਚਾਰ ਬੰਦੇ ਖੇਤ ਆ, ਕੋਈ ਕੰਮ ਕਾਰ ਕਰ ਲਈਏ, ਪੱਠੇ ਪੁੱਠੇ ਪਾ ਲਈਂ।
ਤੂੰ ਹੁਣ ਐਂ ਕਰ, ਖੇਤ ਜਾ ਤੇ ਮੈਂ ਪਵਾਉਣੀ ਆ ਤੂੰ ਪੱਠੇ ਕੋਈ ਸਕੀਮ ਲਾ ਕੇ।
ਉਹ ਸਕੀਮ ਸਕੂਮ ਨੂੰ ਰਹਿਣ ਦੇ ਤੂੰ, ਇਹ ਬੰਦਾ ਨਹੀਂ ਚੰਗਾ, ਬੰਦਾ ਖੜਕੰਜਰੀ ਆ, ਕੋਈ ਬਾਹਲੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਇਹਦੇ ਨਾਲ।
ਤੂੰ ਬਾਹਲਾ ਬੋਝ ਨਾ ਲੈ, ਤੂੰ ਆ ਖੇਤ ਜਾ ਕੇ ਉਹ ਬੰਦਿਆਂ ਕੋਲ ਜਾ, ਕੰਮ ਧੰਦਾ ਕਰਾ, ਮੈਂ ਆਪੇ ਦੇਖ ਲੂੰ ਇਹਨੂੰ ਕਿਵੇਂ ਨਹੀਂ ਪਾਉਂਦਾ ਪੱਠੇ ਚੌਰਾ।
ਚੱਲ ਇਉਂ ਕਰ, ਤੂੰ ਚਾਹ ਬਣਾ ਤੇ ਮੈਂ ਚਾਹ ਲੈ ਕੇ ਬੰਦਿਆਂ ਕੋਲੇ ਜਾਵਾਂ।
ਬਣਾ ਦਿੰਨੀ ਆ ਚਾਹ।
ਉਹ ਝੋਲੇ 'ਚ ਪਾ ਦੇ ਯਾਰ।
ਹਾਂ, ਪਾ ਦਿੰਨੀ ਆ। ਤੂੰ ਲੈ ਜਾ ਚਾਹ ਤੇ ਮੈਂ ਪਵਾਉਣੀ ਆ ਤੂੰ ਪੱਠੇ ਕੋਈ ਸਕੀਮ ਲਾ ਕੇ।
ਠੀਕ ਆ। ਚੱਲ ਯਾਰ ਚੱਲੀਏ, ਵੇਖੀਏ ਕੀ ਕਰੀ ਜਾਂਦੇ ਆ ਬੰਦੇ।
ਚੱਲ ਪਾ ਭੈਣ ਦਿਆ, ਚੱਲ ਪਾ ਭੈਣ ਦਿਆ ਵੀਰਾ, ਇਹ ਵੀ ਭੈਣ ਦਾ ਭਰਜਾਈ ਨੂੰ ਜਵਾਬ ਹੀ ਦੇਈ ਜਾਂਦਾ। ਇਹ ਘੁੰਡ ਕਿਵੇਂ ਚੁਕਾਈਏ ਯਾਰ? ਮੂੰਹ ਹੀ ਨਹੀਂ ਵਿਖਾਉਂਦੀ। ਕੋਈ ਨਹੀਂ, ਕੋਈ ਲਾਉਣੇ ਆ ਸਕੀਮ, ਯਾਰਾਂ ਦੋਸਤਾਂ ਨੂੰ ਪੁੱਛਦੇ ਆ ਉੱਥੇ ਜਾ ਕੇ ਸੱਥ 'ਚ, ਉੱਥੇ ਚੱਲ ਗਏ, ਕਿਸੇ ਤੋਂ ਲੈਂਦੇ ਆ ਸਕੀਮ। ਗੱਲ ਤਾਂ ਬਣਾ ਕੇ ਹਟੂੰ, ਜਿੱਥੇ ਮਰਜ਼ੀ ਭੱਜ ਲਾ।
ਆ ਤੂੰ ਕਿੱਧਰ ਤੁਰ ਪਿਆ ਹੁਣ ਕੱਛ 'ਚ ਰੇੜੂਆ ਦੇ ਕੇ?
ਉਹ ਮੈਂ ਤਾਂ ਸੱਥ 'ਚ ਚੱਲਿਆ, ਤੂੰ ਹੁਣ ਮੈਥੋਂ ਕੀ ਕਰਾਉਣਾ ਹੈ?
ਤੇ ਮੈਂ ਕਿਹੜਾ ਧਾਰਾਂ ਕਢਾਉਣੀ ਆ, ਮੈਂ ਤਾਂ ਪੱਠੇ ਪਵਾਉਣੇ ਆ।
ਪੱਠੇ ਪਵਾਉਣੇ ਆ? ਪੱਠੇ ਐ ਕਿਵੇਂ ਪੈਣਗੇ? ਪੱਠੇ ਤਾਂ ਸਕੀਮ ਨਾਲ ਪੈਣਗੇ ਭਰਜਾਈ, ਤੈਨੂੰ ਪਤਾ ਹੀ ਐ।
ਕੋਈ ਗੱਲ ਨਹੀਂ ਜੇਠ ਜੀ।
ਠੰਡਾ ਤੱਤਾ ਕਰਨਾ ਪਊ।
ਕੋਈ ਗੱਲ ਨਹੀਂ ਜੇਠ ਜੀ, ਠੰਡਾ ਤੱਤਾ ਵੀ ਕਰ ਲਾਂਗੇ।
ਅੱਛਾ, ਫਿਰ ਐਂ ਕਰ, ਮਾੜਾ ਜਿਹਾ ਮੂੰਹ ਤਾਂ ਵਿਖਾ ਦੇ।
ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਪੱਠੇ ਪਾ ਦਿਓ, ਫਿਰ ਬਾਅਦ ਚ ਦੇਖਾਂਗੇ।
ਉਹ ਚੱਲ ਠੀਕ ਆ ਫਿਰ, ਪਾਉਣਾ ਪੱਠੇ ਮੈਂ। ਉਹ ਪਾਉਣੇ ਆ ਪੱਠੇ ਫਿਰ। ਰੱਖ ਦੇ ਇੱਥੇ। ਉਹ ਬਹਿ ਜਾ ਤੂੰ, ਬਹਿ ਜਾ ਟਿਕ ਕੇ, ਅੱਜ ਨਹੀਂ ਜਾਣਾ ਸੱਥ 'ਚ, ਅੱਜ ਆਪਾਂ ਘਰੇ ਹੀ ਰਵਾਂਗੇ, ਚੰਗਾ? ਅੱਜ ਪਾਉਣੇ ਆ ਪੱਠੇ। ਪੱਠੇ ਸੋਟੀ ਜਿਹੀ ਵੀ ਰੱਖ ਇੱਥੇ, ਊਂ ਪਾ ਦਿਆਂਗੇ, ਅੱਜ ਤਾਂ ਜ਼ੋਰ ਆ ਗਿਆ ਵੱਖਰਾ ਹੀ।
ਹਾਏ ਹਾਏ, ਭਰਜਾਈ ਨੇ ਹਾਂ ਕਰਤੀ, ਬਣੂਗੀ ਗੱਲ ਲੱਗਦਾ ਲੱਗਦਾ। ਹਾਏ ਹਾਏ। ਹਾਏ ਹਾਏ, ਅੱਜ ਪਾਉਣੇ ਆ ਪੱਠੇ। ਪੱਠੇ ਤਾਂ ਪਾਵਾਂਗੇ ਅੱਜ, ਕਿਉਂਕਿ ਅੱਜ ਕੰਮ ਹੋਣਾ ਹੈ। ਕਿਵੇਂ ਆ ਬੱਕਰੀਏ, ਖਾ ਲਾ ਪੱਠੇ। ਉਹ ਤੈਨੂੰ ਤਾਂ ਮੈਂ ਪੱਠੇ ਰੋਜ਼ ਹੀ ਪਾਇਆ ਕਰੂੰ ਹੁਣ ਮੈਨੂੰ ਲੱਗਦਾ। ਇਹਦੇ 'ਚ ਖਾ, ਇਹ ਮਈਆਂ ਨੂੰ ਵੀ ਪਾਉਣੇ ਆ। ਅੱਜ ਤਾਂ ਮੈਨੂੰ ਲੱਗਦਾ ਹੋਊਗਾ ਕੁਛ। ਆਹਾ ਹਾ ਆਹਾ ਹਾ, ਇਹ ਆਈ ਭਰਜਾਈ ਲੱਗਦੀ ਏ ਤੂੰ ਤਾਂ। ਜਾਂ ਫਿਰ ਮਈਆਂ ਨੂੰ ਵੀ ਪਾਈਏ ਅੱਜ ਹੁਣ। ਹਾਏ ਹਾਏ, ਆ ਜਾਓ ਵੀ ਬੱਚੀਓ ਕੱਟਿਓ ਤੇ ਮਈਓ ਤੇ ਝੋਟਿਓ, ਤੁਹਾਨੂੰ ਪਾਉਣੇ ਆ ਪੱਠੇ। ਆ ਲੈ ਖਾਓ ਰੱਜ ਕੇ, ਅੱਜ ਤਾਂ ਭਰ ਦੂੰ ਖੁਰਲੀਆਂ, ਤੁਹਾਨੂੰ ਦੇਊਂਗਾ ਡਕਾ। ਟੈਨਸ਼ਨ ਨਾ ਮੰਨੋ, ਹੁਣ ਭੁੱਖੀਆਂ ਨਹੀਂ ਮਰਦੀਆਂ ਤੁਸੀਂ। ਉਹ ਕੰਜਰੋ, ਜੇ ਪਹਿਲਾਂ ਹੀ ਮੈਨੂੰ ਹਾਂ ਕਰ ਦਿੰਦੇ ਤਾਂ ਮੈਂ ਤਾਂ ਅਗਲੇ ਮਈਆਂ ਰਜਾ ਰਜਾ ਕੇ ਕੁੱਖਾਂ ਕੱਢ ਦੇਣੀਆਂ ਸੀ। ਚੱਲ ਕੁਛ ਤਾਂ ਗੱਲ ਬਣੀ ਐ। ਹਾਂ, ਹੁਣ ਤਾਂ ਮੈਨੂੰ ਲੱਗਦਾ ਮੈਂ ਸਿੱਧਾ ਤੁਰਨ ਲੱਗ ਜੂੰਗਾ, ਬਿਨਾਂ ਸੋਟੀ ਤੋਂ ਤੁਰਿਆ ਕਰੂੰਗਾ। ਪੁੱਛੀਏ ਭਰਜਾਈ ਨੂੰ ਫਿਰ, ਬਣ ਜੇ ਗੱਲ ਤਾਂ, ਗੱਲ ਤਾਂ ਲੱਗਦਾ ਬਣੂਗੀ। ਉਹ ਮੈਂ ਤਾਂ ਪਾਣੀ ਮੰਗਦਾ। ਏ ਹਾਏ, ਭਰਜਾਈ ਤਾਂ ਬੈਠੀ ਆ ਮੰਜੇ ਤੇ, ਇੰਤਜ਼ਾਰ ਕਰੀ ਜਾਂਦੀ ਆ ਮੇਰਾ ਮੈਨੂੰ ਲੱਗਦਾ। ਭੁੱਖੀ ਮਰੀ ਪਈ ਆ ਕੰਜਰ। ਕਿਵੇਂ ਆ ਭਰਜਾਈ? ਕਰੀਏ ਕੁਛ ਫਿਰ ਠੰਡਾ ਤੱਤਾ।
ਚਲ ਚੌਰਾ ਨਾ ਹੋਵੇ ਤਾਂ।